ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਕਲੈਕਸ਼ਨ ਰਹੂਗੀ ਮਸ਼ੀਨ ਵਰਕ ਦੇ ਸੂਟ ਨੇ। ਅੱਜ ਕੱਲ ਜਿਹੜੇ ਟ੍ਰੈਂਡ 'ਚ ਚੱਲ ਰਹੇ ਨੇ ਸੂਟ, ਇਹ ਵਾਲਾ ਪ੍ਰਿੰਟ ਤੁਸੀਂ ਦੇਖਿਆ ਹੋਣਾ ਕਿੰਨਾ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਇਹਦੀਆਂ ਵੀਡੀਓਜ਼। ਆਪਣੇ ਕੋਲੇ ਵਧੀਆ ਕੁਆਂਟੀਟੀ 'ਚ ਸਟਾਕ ਹੈਗਾ ਜੀ, ਤੁਸੀਂ ਲੈ ਸਕਦੇ ਹੋ। ਜਲਦੀ ਆਰਡਰ ਕਰਿਓ ਜਿਨ੍ਹਾਂ ਨੂੰ ਵੀ ਚਾਹੀਦਾ ਹੈ ਸੂਟ। ਤੇ ਇਹ ਕਿਵੇਂ ਰੈਡੀ ਕੀਤਾ ਆਪਾਂ ਉਹ ਤੁਹਾਨੂੰ ਦਿਖਾਉਣੇ ਆ। ਇਹ ਆਪਣਾ ਹਨਾ ਪੰਦਰਾਂ ਸੋਲਾਂ ਸੂਟਾਂ ਦਾ ਜਿਹੜਾ ਆਪਣਾ ਬਣ ਕੇ ਆ ਗਏ ਸੀਗੇ ਸੂਟ, ਆਰਡਰ ਤੇ ਹੀ ਬਣਵਾਏ ਸੀ ਸਾਰੇ। ਬਾਕੀ ਸਟਾਕ ਹੈਗਾ ਆਪਣੇ ਕੋਲੇ, ਜਿੰਨਾ ਭੈਣਾਂ ਨੇ ਹੋਰ ਆਰਡਰ ਕਰਨੇ ਆ ਉਹ ਛੇਤੀ ਕਰ ਸਕਦੇ ਨੇ। ਇਹ ਦੇਖੋ ਤੁਸੀਂ, ਸ਼ਰਟ ਤੇ ਜਿਹੜਾ ਕੱਟ ਵਰਕ ਕਰਵਾਇਆ ਹੈਗਾ ਆਪਾਂ ਨੇ, ਬਾਜੂ ਤੇ ਵੀ ਕੱਟ ਵਰਕ ਹੋਊਗਾ। ਇਸ ਤਰ੍ਹਾਂ ਬਾਜੂ ਤੇ ਹੋਇਆ ਹੋਇਆ, ਸਿੰਪਲ ਕੱਟ ਵਰਕ ਨਹੀਂ ਹੈਗਾ, ਜ਼ਿਗਜ਼ੈਗ ਔਰ ਰਾਉਂਡ ਸ਼ੇਪ 'ਚ ਜਿਹੜਾ ਕੱਟ ਵਰਕ ਹੋਇਆ ਹੋਇਆ। ਤੇ ਬਹੁਤ ਹੀ ਸੋਹਣਾ ਜਿਹਾ ਇਹਦੇ ਨਾਲ ਦੁਪੱਟਾ, ਇਹਦੀ ਮੈਚਿੰਗ ਇਹ ਵਾਲੀ ਰਹੂਗੀ। ਗ੍ਰੇ ਸਕਿਨ ਜਿਹਾ ਕਲਰ ਹੈ ਜੀ, ਨਾ ਹੀ ਗ੍ਰੇ ਹੈ ਨਾ ਹੀ ਸਕਿਨ, ਬਹੁਤ ਸੋਹਣਾ ਕਲਰ ਆ। ਇਹਦਾ ਵੀ ਦੁਪੱਟਾ ਇਸ ਤਰ੍ਹਾਂ ਜਿਹੜਾ ਦੇਖੋ ਤੁਸੀਂ, ਬਹੁਤ ਹੀ ਸੋਹਣਾ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਹੋਇਆ, ਕੱਟ ਵਰਕ ਕੀਤਾ ਹੋਇਆ, ਬਹੁਤ ਪਿਆਰਾ ਜੀ। ਤੇ ਇਹਦੇ ਜਿਹੜੀ ਬਾਟਮ ਆ, ਸਟ੍ਰੇਟ ਸਲਵਾਰ ਬਣਾਈ ਹੈ ਜੀ ਆਪਾਂ। ਕਾਫੀ ਸੂਟ ਆਪਣੇ ਜਿਹੜੇ ਬਣ ਰਹੇ ਨੇ ਜੀ, ਇਹ ਕਾਰੀਗਰ ਦੇ ਨੇ, ਟੇਲਰ ਦੇ ਨੇ। ਇੱਕ ਸੂਟ ਆਪਣੇ ਕੋਲੇ ਸੀ, ਆਪਾਂ ਹੁਣ ਵੀਡੀਓ 'ਚ ਦਿਖਾ ਰਹੇ ਹਾਂ ਤੁਹਾਨੂੰ। ਕਾਫੀ ਕੁਆਂਟੀਟੀ 'ਚ ਹੈਗਾ ਹਲੇ ਸਟਾਕ, ਬਾਕੀ ਹੈ ਨਾ ਛੇਤੀ ਛੇਤੀ ਆਰਡਰ ਕਰਿਓ, ਲਿਮਟਿਡ ਜਿਹਾ ਸਟਾਕ ਆਉਂਦਾ ਜੀ, ਛੇਤੀ ਨਿਕਲ ਜਾਂਦਾ। ਬਹੁਤ ਪਿਆਰਾ ਲੱਗਦਾ। ਜੇ ਹੋ ਸਕੇ ਇਹਦੀ ਫੋਟੋ ਵੀ ਲਾਵਾਂਗੇ ਸਾਈਡ ਤੇ, ਬਣਿਆ ਹੋਇਆ ਕਿਵੇਂ ਦਾ ਲੱਗਦਾ ਸੂਟ। ਅੱਗੇ ਜੀ ਇਹ ਵਾਲਾ ਪ੍ਰਿੰਟ ਤੁਸੀਂ ਆਹ ਚ ਦੇਖੋ ਤੁਸੀਂ, ਸੌਰੀ ਪ੍ਰਿੰਟ ਨਹੀਂ ਹੈਗਾ ਜੀ, ਇਹ ਆਪਣੇ ਡਾਇਰ ਵੱਲੋਂ ਰੈਡੀ ਕਰਾਇਆ। ਤੁਸੀਂ ਕੋਈ ਵੀ ਕਲਰ ਰੈਡੀ ਕਰਾ ਸਕਦੇ ਹੋ। ਜਿਵੇਂ ਰੈਡੀਮੇਡ ਪੀਸ ਹੁੰਦਾ ਉਹ ਚ ਲਿਮਟਿਡ ਜਿਹੇ ਕਲਰ ਹੁੰਦੇ ਨੇ ਆਪਣੇ ਕੋਲੇ ਹਨਾ, ਇਹ ਆਪਾਂ ਰੈਡੀ ਕਰਾਇਆ। ਤੁਸੀਂ ਕੋਈ ਵੀ ਬੇਸ ਕਲਰ ਰਖਾ ਸਕਦੇ ਹੋ, ਕੋਈ ਵੀ ਵਿੱਚ ਪਵਾ ਸਕਦੇ ਹੋ। ਦੇਖੋ ਤੁਸੀਂ ਟਾਈ ਡਾਈ ਕਿੰਨਾ ਸੋਹਣਾ ਹੋਇਆ ਸੂਟ, ਸਾਰਾ ਆਪਣੇ ਡਾਇਰ ਨੇ ਕੀਤਾ ਜੀ। ਤੁਸੀਂ ਐਵੇਂ ਦਾ ਰੈਡੀ ਕਰਾ ਸਕਦੇ ਹੋ। ਇਹਦੀ ਵੀ ਫੋਟੋ ਆਪਾਂ ਸਾਈਡ ਤੇ ਲਾ ਦਾਂਗੇ। ਕਸਟਮਰ ਨੇ ਜਿਵੇਂ ਦਾ ਸਾਨੂੰ ਭੇਜਿਆ ਸੀ ਉਵੇਂ ਦਾ ਆਪਾਂ ਰੈਡੀ ਕਰਵਾਇਆ। ਚਾਕਾਂ ਤੇ ਘੇਰੇ ਦਾ ਕੰਮ ਆ ਗਿਆ ਜੀ, ਸਾਈਡ ਤੇ ਬਾਜੂ ਦਾ ਕੰਮ ਆ ਗਿਆ, ਬਹੁਤ ਹੀ ਪਿਆਰਾ ਸਟ੍ਰੇਟ ਸਲਵਾਰ ਤੇ ਦੇਖੋ ਤੁਸੀਂ ਪੌਂਚਿਆਂ ਤੇ ਕੰਮ ਮਿਲੂਗਾ ਤੁਹਾਨੂੰ। ਇਹਦੇ ਨਾਲ ਪਲੇਨ ਯੈਲੋ ਦੁਪੱਟਾ ਰੱਖਿਆ ਜੀ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲਣਗੇ। ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਇਹ ਬਣਾਇਆ ਹੋਇਆ ਜੀ, ਜਿਵੇਂ ਜਿਹੜਾ ਪਹਿਲਾਂ ਵਾਲਾ ਸੀ ਇਹ ਬਰਬਰੀ ਸਟੱਫ ਸੀਗਾ ਤੇ ਨਾਲ ਇਹਦੇ ਮਸਲੀਨ ਦੀ ਬਾਟਮ ਸੀ, ਔਰਗੈਂਜ਼ਾ ਦਾ ਦੁਪੱਟਾ ਸੀ। ਇਹ ਆਪਣਾ ਮਲਾਈ ਕਾਟਨ ਤੇ ਬਣਿਆ ਹੋਇਆ। ਇਹਦੇ ਨਾਲ ਆਪਾਂ ਨੇ ਉਹ ਦੁਪੱਟਾ ਦੇ ਉਹ ਯੈਲੋ ਦੁਪੱਟਾ ਪਿਆ ਹੈਗਾ, ਇਹਦਾ ਦਿਖਾਈਏ, ਬਹੁਤ ਸੋਹਣਾ ਦੁਪੱਟਾ। ਇਹ ਦੇਖੋ ਤੁਸੀਂ, ਸੌਫਟ ਦੁਪੱਟਾ, ਚੈੱਕ ਬਣਿਆ ਹੋਇਆ ਇਸ ਤਰ੍ਹਾਂ, ਬਹੁਤ ਪਿਆਰਾ ਜਿਹਾ। ਦੇਖੋ ਇਹ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਬਾਕੀ ਕੋਈ ਵੀ ਦੁਪੱਟਾ ਤੁਸੀਂ ਲਵਾਉਣਾ ਉਹ ਆਪਸ਼ਨਲ ਹੈ ਜੀ, ਕੋਈ ਵੀ ਤੁਸੀਂ ਲਗਵਾ ਸਕਦੇ ਹੋ। ਸਾਰੇ ਦੁਪੱਟੇ ਹੀ ਇਹਦੇ ਨਾਲ ਬਹੁਤ ਸੋਹਣੇ ਬਣਨਗੇ ਤੇ ਇਹਦੇ ਨਾਲ ਪਲੇਨ ਦੁਪੱਟਾ ਹੀ ਸੋਹਣਾ ਲੱਗੂਗਾ। ਸਟੱਫ ਚੇਂਜ ਕਰ ਸਕਦੇ ਹੋ, ਦੁਪੱਟਾ ਇਹਦੇ ਨਾਲ ਪਲੇਨ ਹੀ ਰੱਖਿਓ ਤੁਸੀਂ, ਬਹੁਤ ਸੋਹਣਾ ਬਣੂਗਾ। ਤੇ ਇੱਕ ਇਹ ਸੂਟ ਆ ਗਿਆ ਜੀ, ਇਹ ਦੇਖੋ ਤੁਸੀਂ, ਇਹ ਵੀ ਆਪਾਂ ਨੂੰ ਕਸਟਮਰ ਨੇ ਫੋਟੋ ਹੀ ਭੇਜੀ ਸੀ ਤੇ ਫੋਟੋਜ਼ 'ਚ ਇਹੀ ਸੇਮ ਲਾਈਨਾਂ ਵਾਲਾ ਸਟੱਫ ਸੀਗਾ, ਨਾਲ ਤੁਹਾਨੂੰ ਫੋਟੋ ਲਾਵਾਂਗੇ ਇਹ 'ਚ। ਤੇ ਦੇਖੋ ਜਿਵੇਂ ਫੋਟੋ 'ਚ ਸੀਗਾ ਤੁਹਾਨੂੰ ਵੀ ਪਤਾ ਲੱਗ ਜੂ ਹਨਾ, ਵੀ ਤੁਸੀਂ ਵੀ ਜਦੋਂ ਸਾਨੂੰ ਫੋਟੋ ਭੇਜਦੇ ਨੇ, ਜਿਹੜੇ ਨਵੇਂ ਕਸਟਮਰ ਜੁੜ ਰਹੇ ਨੇ ਸਾਡੇ ਨਾਲ, ਉਹ ਸੋਚਦੇ ਨੇ, ਪੁੱਛਦੇ ਵੀ ਹੁੰਦੇ ਨੇ ਵੀ ਤੁਸੀਂ ਸੇਮ ਰੈਡੀ ਕਰਕੇ ਦਵੋਗੇ। ਜਿਵੇਂ ਹੁਣ ਆਪਾਂ ਹਨਾ ਇਹ ਵੀਡੀਓ 'ਚ ਕੋਸ਼ਿਸ਼ ਕਰੀਏ ਤੁਹਾਨੂੰ ਦੱਸਣ ਦੀ ਵੀ ਜਿਵੇਂ ਦੀ ਸਾਡੇ ਕੋਲੇ ਫੋਟੋ ਆਉਂਦੀ ਆ ਉਵੇਂ ਦਾ ਹੀ ਅਸੀਂ ਰੈਡੀ ਕਰਾਉਣੇ ਆ। ਇਹ ਦੇਖੋ ਆਪਾਂ ਨੂੰ ਸੇਮ ਸਟੱਫ ਵੀ ਮਿਲ ਗਿਆ ਸੀ ਜੀ, ਸੇਮ ਸਟੱਫ ਤੇ ਰੈਡੀ ਕੀਤਾ, ਜਾਰਜਟ ਸਟੱਫ ਤੇ ਰੈਡੀ ਹੋਇਆ। ਇਹ 'ਚ ਸਾਰੇ 'ਚ ਬੂਟੇ ਆ ਗਏ ਜੀ, ਸ਼ਰਟ ਦੇ ਵਿੱਚ ਫਰੰਟ ਤੇ ਆ ਗਏ ਤੇ ਪੰਜ ਪੰਜ ਬੂਟੇ ਜਿਹੜੇ ਬਾਜੂ ਤੇ ਆ ਗਏ। ਇਹ ਦੇਖੋ ਤੁਸੀਂ, ਇਹ ਸਟ੍ਰੇਟ ਸਲਵਾਰ ਤੇ ਆ ਗਏ। ਹਲੇ ਜਿਹੜੀ ਵੀਡੀਓ ਭੇਜੀ ਸੀ ਜੀ ਉਹ 'ਚ ਜਿਹੜੇ ਤਿੰਨ ਬੂਟੇ ਤੇ ਆ ਗਏ ਸੀ ਸਲਵਾਰ ਤੇ, ਇੱਕ ਇੱਕ ਬੂਟਾ ਬਾਟਮ ਤੇ ਸੀ। ਆਪਾਂ ਥੋੜਾ ਉਹਨੂੰ ਵਧੀਆ ਜਿਹਾ ਬਣਾਇਆ ਕਿਉਂਕਿ ਸਟ੍ਰੇਟ ਸਲਵਾਰ ਪਿੱਛੇ ਤੱਕ ਕਵਰ ਕੀਤੀ ਜ਼ਿਆਦਾ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ। ਇਹਦੇ ਨਾਲ ਵੀ ਪਲੇਨ ਦੁਪੱਟਾ ਔਰਗੈਂਜ਼ਾ ਦਾ ਰੈੱਡ ਕਲਰ ਦਾ ਲੱਗਿਆ। ਤੁਸੀਂ ਸਟੱਫ ਚੇਂਜ ਕਰਾ ਸਕਦੇ ਹੋ, ਜਿਵੇਂ ਇਹ ਨਾ ਹੋ ਗਿਆ ਲਾਈਨਾਂ ਵਾਲਾ, ਇਹ ਆਪਾਂ ਨੂੰ ਜਾਰਜਟ ਤੇ ਮਿਲਿਆ ਤੇ ਪਲੇਨ ਸਟੱਫ ਤੁਸੀਂ ਚੇਂਜ ਕਰਾ ਸਕਦੇ ਹੋ, ਕਲਰ ਵਗੈਰਾ ਚੇਂਜ ਕਰਾ ਸਕਦੇ ਹੋ। ਇਹ ਸਿੰਗਲ ਕਲਰ ਹੀ ਹੈ ਜੀ, ਇਸੇ ਪ੍ਰਿੰਟ 'ਚ, ਇਸੇ ਸਟੱਫ 'ਚ। ਅੱਗੇ ਇਹ ਵਾਲਾ ਦੇਖੋ ਤੁਸੀਂ, ਬਹੁਤ ਹੀ ਸੋਹਣਾ ਖਾਦੀ ਦਾ ਸਟੱਫ ਆ। ਇਹ ਇਸ ਤਰ੍ਹਾਂ ਦਾ, ਇਹ ਵੀ ਆਪਣੇ ਕੋਲੇ ਫੋਟੋ ਆਈ ਸੀ, ਸੇਮ ਰੈਡੀ ਕੀਤਾ ਆਪਾਂ ਨੇ। ਬਲੈਕ ਇਹਦੇ ਨਾਲ ਚਨੌਨ ਦਾ ਦੁਪੱਟਾ। ਇਹ ਟੋਟਲੀ ਆਰੀ ਵਰਕ ਹੈ ਜੀ, ਆਰੀ ਦਾ ਕੰਮ ਹੋਇਆ ਹੋਇਆ, ਚੈੱਕ ਕਰ ਸਕਦੇ ਹੋ ਨੇੜੇ ਤੋਂ। ਸਾਰਾ ਆਰੀ ਦਾ ਕੰਮ ਆ ਤੇ ਜਰੀ ਦੇ ਥ੍ਰੈਡ ਨਾਲ ਹਾਈਲਾਈਟ ਕੀਤਾ ਹੋਇਆ। ਸੇਮ ਕਲਰ ਸੇਮ ਵਰਕ, ਜਿਵੇਂ ਆਪਣੇ ਕੋਲੇ ਫੋਟੋ ਆਈ ਸੀ ਉਵੇਂ ਹੀ ਰੈਡੀ ਕੀਤਾ। ਬਹੁਤ ਸੋਹਣੀ ਨੈਕਲਾਈਨ ਬਣੀ ਹੋਈ ਆ। ਸਾਰੀ ਸ਼ਰਟ 'ਚ ਇਸ ਤਰ੍ਹਾਂ ਸਕੁਅਰ 'ਚ ਬੂਟੀਆਂ ਬਣੀਆਂ ਹੋਈਆਂ ਨੇ ਤੇ ਸਾਈਡ ਤੇ ਆ ਗਿਆ ਜੀ ਬਾਜੂ ਦਾ ਕੰਮ, ਇਸ ਤਰ੍ਹਾਂ ਬਾਜੂ ਦਾ ਕੰਮ ਆ ਗਿਆ। ਸਾਈਡ ਤੇ ਆ ਗਿਆ ਜੀ ਬਾਜੂ ਦਾ ਕੰਮ, ਇਸ ਤਰ੍ਹਾਂ ਸਾਈਡ ਤੇ ਜਿਹੜਾ ਬਾਜੂ ਤੇ ਲਾਈਨ ਬਣੀ ਹੋਈ ਹੈ। ਇਸ ਨਾਲ ਜਿਹੜਾ ਪੌਂਚਿਆਂ ਦਾ ਕੰਮ ਹੈ ਉਹ ਇਸ ਤਰ੍ਹਾਂ ਦਾ ਮਿਲੂਗਾ। ਸਟ੍ਰੇਟ ਸਲਵਾਰ ਹੈ ਜੀ, ਪੌਂਚਿਆਂ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ। ਇੱਕ ਹੀ ਕਸਟਮਰ ਦੇ ਸੂਟ ਨੇ ਜੀ ਸਾਰੇ, ਬਹੁਤ ਪਿਆਰੇ ਬਣੇ ਨੇ। ਫੋਟੋਜ਼ ਸ਼ੇਅਰ ਕਰਤੀਆਂ ਸੀ, ਉਹਨਾਂ ਨੂੰ ਵੀ ਬਹੁਤ ਪਸੰਦ ਆਏ ਨੇ। ਬਾਕੀ ਇਹ ਸੂਟ ਨੇ ਜਿਹੜੇ ਅਨਸਟਿਚ ਜਾਣਗੇ ਆਪਣੇ ਕੋਲੋਂ, ਜਿਵੇਂ ਇਹ ਵਾਲਾ ਹੋ ਗਿਆ ਤੇ ਬਰਬਰੀ ਵਾਲਾ ਹੋ ਗਿਆ, ਉਹ ਤਾਂ ਸਟਿਚ ਕੀਤੇ ਵੀ ਤੁਹਾਨੂੰ ਦਿਖਾਵਾਂਗੇ। ਸਟਿਚ ਕੀਤੇ ਹੋਏ ਵੀ ਕਾਫੀ ਸੂਟ ਜਾਣਗੇ ਆਪਣੇ ਕੋਲੋਂ, ਉਹ ਡੰਮੀ ਤੇ ਲਾ ਕੇ ਪ੍ਰੋਪਰ ਲੁੱਕ 'ਚ ਤੁਹਾਨੂੰ ਦਿਖਾਵਾਂਗੇ। ਇਹ ਜਿਹੜਾ ਆਪਣਾ ਡਿਜ਼ਾਈਨ ਸੀ ਜੀ ਉਹ ਥੋੜਾ ਜਿਹਾ ਚੇਂਜ ਕੀਤਾ, ਕਸਟਮਰ ਨੇ ਚੇਂਜ ਕਰਵਾਇਆ। ਜਿਵੇਂ ਆਪਣਾ ਪੈਚ ਲੱਗਿਆ ਹੋਇਆ ਸੀ ਨੀਚੇ, ਪੈਚ ਤੇ ਕੱਟ ਵਰਕ ਆਉਂਦਾ ਸੀ, ਉੱਪਰ ਵੇਲ ਆਉਂਦੀ ਸੀ, ਉਹਨਾਂ ਨੇ ਸਿਰਫ ਵੇਲ ਹੀ ਪਵਾਈ ਆ। ਵੇਲ ਆ ਗਈ ਜੀ ਘੇਰੇ ਤੇ, ਚਾਕਾਂ ਤੇ ਵੇਲ ਆਊਗੀ। ਕਸਟਮਰ ਦਾ ਹੀ ਸਟੱਫ ਸੀ ਜੀ। ਬਾਕੀ ਸੇਮ ਲੁੱਕ ਦਾ ਸਟੱਫ ਤੁਹਾਨੂੰ ਸਟਨ ਔਰਗੈਂਜ਼ਾ ਚ ਮਿਲ ਜੂਗਾ ਆਪਣੇ ਕੋਲੋਂ।
ਤੇ ਇਹ ਬਾਜੂ ਦਾ ਕੰਮ ਆ ਗਿਆ, ਇਸ ਤਰ੍ਹਾਂ ਬਾਜੂ ਤੇ ਕੰਮ ਕਰਵਾਇਆ। ਕੋਈ ਦੁਪੱਟਾ ਨਹੀਂ ਰੈਡੀ ਕੀਤਾ ਜੀ ਇਹਦੇ ਨਾਲ ਆਪਾਂ, ਸਿਰਫ ਆਪਣੇ ਕੋਲੇ ਵਰਕ ਲਈ ਇਹ ਪੀਸ ਆਇਆ ਸੀ ਤਾਂ ਆਪਾਂ ਵਰਕ ਕਰਵਾ ਕੇ ਦਿੱਤਾ ਉਹਨਾਂ ਦੇ ਆਪਣੇ ਜਿਹੜੇ ਸਟੱਫ ਦੇ ਉੱਪਰ। ਕੋਈ ਵੀ ਇਹਨਾਂ ਚੋਂ ਸੂਟ ਪਸੰਦ ਆਉਂਦਾ, ਕੋਈ ਤੁਹਾਨੂੰ ਆਪਣਾ ਡਿਜ਼ਾਈਨ ਹੈ ਤੁਹਾਡੇ ਕੋਲੇ, ਤੁਸੀਂ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ, ਆਪਾਂ ਉਵੇਂ ਦਾ ਹੀ ਰੈਡੀ ਕਰਕੇ ਦੇਵਾਂਗੇ। ਕੋਈ ਸਟਿਚਿੰਗ ਡਿਜ਼ਾਈਨ ਹੈ, ਚਾਹੇ ਉਹ ਹੈਂਡ ਵਰਕ ਦੇ ਪੀਸ ਨੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਕੋਲੋਂ ਕੰਮ ਕਰਵਾ ਸਕਦੇ ਹੋ। ਤੇ ਜੇ ਜੇ ਕੋਈ ਸੂਟ ਇਹਨਾਂ ਚੋਂ ਪਸੰਦ ਆਏ ਤਾਂ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਿਓ ਤੇ ਆਪਣਾ ਆਰਡਰ ਪਲੇਸ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।